ਹਾਂਜੀ ਮੇਰੇ ਵੀਰ ਭਰਾਵੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਠੀਕ ਠਾਕ ਹੋਵੋਗੇ ਤੇ ਸਾਰੇ ਮੇਰੇ ਵੀਰ ਭਰਾਵਾਂ ਦੇ ਜਾਨਵਰ ਤੰਦਰੁਸਤ ਹੋਣਗੇ, ਉਮੀਦ ਕਰਦਾ ਮੈਂ। ਤੇ ਮਿੱਤਰੋ, ਤੁਹਾਡੇ ਵਾਸਤੇ ਅੱਜ ਆਪਾਂ ਬਿਲਕੁਲ ਜਾਇਜ਼ ਰੇਟ ਦੀ ਬਛੇਰੀ ਲੈ ਕੇ ਆਏ ਹਾਂ ਤੇ ਚੰਗੀ ਹਾਈਟ ਕਰੂ ਬਛੇਰੀ ਆਉਣ ਵਾਲੇ ਸਮੇਂ 'ਚ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ। ਤੇ ਜਿਨ੍ਹਾਂ ਮੇਰੇ ਵੀਰ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੇ ਵੀਡੀਓ ਕਰਵਾਉਣ ਲਈ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਦੇ ਐਂਡ ਵਿੱਚ ਮੈਂ ਆਪਦਾ ਨੰਬਰ ਦਿੱਤਾ ਹੋਇਆ, ਉਹ ਨੰਬਰ ਤੇ ਮੈਸੇਜ ਕਰ ਸਕਦੇ ਹੋ। ਤੇ ਬਾਕੀ ਬਛੇਰੀ ਦੀ ਡਿਟੇਲ ਬਾਰੇ ਗੱਲਬਾਤ ਕਰਦੇ ਹਾਂ ਆਪਾਂ। ਤੇ ਬਛੇਰੀ ਸੇਲ ਹੈ, ਤਿੰਨ ਮਹੀਨੇ ਉਮਰ ਦੱਸੀ ਹੈ ਮਾਲਕ ਵੀਰਾਂ ਨੇ। ਨੀਲੇ ਘੋੜੇ ਦੀ ਬੱਚੀ ਆ ਤੇ ਬਾਹਠ ਇੰਚ ਹਾਈਟ ਹੈ ਘੋੜੇ ਦੀ। ਤੇ ਨੀਲਾ ਘੋੜਾ ਬਾਈ ਹੋਰਿਆਂ ਦੇ ਪਿੰਡ ਦੇ ਕੋਲ ਹੀ ਖੜਾ ਗਾ। ਤੇ ਬਾਕੀ ਮੇਰੇ ਵੀਰ ਭਰਾਵੋ, ਰੇਟ ਬਾਈ ਹੋਰੇ ਚਾਲੀ ਹਜ਼ਾਰ ਕਰਦੇ ਆ, ਬਾਕੀ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਤੇ ਮਾਂ ਦੀ ਹਾਈਟ ਉਨਾਹਠ ਇੰਚ ਦੱਸੀ ਆ ਮਾਲਕ ਵੀਰਾਂ ਨੇ ਤੇ ਪਿਓ ਦੀ ਹਾਈਟ ਬਾਹਠ ਇੰਚ ਹੈ। ਤੇ ਗੰਗਾ ਨਗਰ ਕੋਲ ਬਾਈ ਹੋਰਿਆਂ ਦਾ ਪਿੰਡ ਹੈ ਜੀ। ਤੇ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਦੇਤਾ ਤੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਕਾਫੀ ਮੇਰੇ ਵੀਰ ਭਰਾ ਕਮੈਂਟ ਕਰ ਰਹੇ ਸੀ ਕਿ ਬਾਈ ਜੀ ਵੀਡੀਓ ਨਹੀਂ ਤੁਸੀਂ ਅੱਜ ਕੱਲ੍ਹ ਅਪਲੋਡ ਕਰ ਰਹੇ। ਤੇ ਮਿੱਤਰੋ, ਵੀਡੀਓ ਤਾਂ ਆਪਾਂ ਅਪਲੋਡ ਕਰਦੇ ਹੁੰਨੇ ਆ, ਥੋੜਾ ਜਿਹਾ ਚੈਨਲ 'ਚ ਪ੍ਰੋਬਲਮ ਆਉਣ ਕਰਕੇ ਥੋੜੀ ਜਿਹੀ ਵੋਇਸ ਵੋਇਸ ਆ ਜਿਹੜੀ ਉਹ ਚੇਂਜ ਕਰਨੀ ਪੈ ਜਾਂਦੀ ਆ। ਤੇ ਬਾਕੀ ਵੀਡੀਓ ਆਪਾਂ ਹੀ ਅਪਲੋਡ ਕਰਦੇ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਜੇ ਕੋਈ ਵੀਡੀਓ ਕਰਵਾਉਣੀ ਹੋਈ ਤਾਂ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।